ਨੂੰ ਅ, ਪੰਜ ਮਾਰਚ ਅ, ਦੋ ਹਜ਼ਾਰ ਪੱਚੀ ਨੂੰ ਸ਼ਾਮ ਦੇ ਤਕਰੀਬਨ ਸਾਢੇ ਛੇ ਸੱਤ ਵਜੇ ਯੂਟੀ ਮਾਰਕੀਟ ਵਿੱਚ ਨੌ ਮੁੰਡੇ ਫਿਰ ਰਹੇ ਸੀ। ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ 'ਚ ਸੀਗੇ। ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਅ, ਮੋਹਣੀ ਪਾਰਕ ਦੇ ਲਾਗੇ ਉਹ- ਉਹਨਾਂ ਨਾਲ ਇੱਕ ਕਾਰ ਟਕਰਾਈ, ਸਵਿਫਟ ਕਾਰ। ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ, ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ, ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਅਹ, ਲਵਪ੍ਰੀਤ ਸਿੰਘ ਨੂੰ। ਤੇ ਜਿਹੜੇ ਲਵਪ੍ਰੀਤ ਸਿੰਘ ਆ, ਉਹਦੀ ਵਾਈਫ ਬਲਜਿੰਦਰ ਕੌਰ, ਜਿਹੜੇ ਕਿ ਇੱਕ ਪੀਜੀ 'ਚ ਰਹਿੰਦੇ ਸੀ, ਤੇ ਉਹਨੇ ਜਦੋਂ ਕੰਪਲੇਂਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰ ਹੀ ਅਹ, ਸੁਰਿੰਦਰ ਸਿੰਘ ਅਲਾਇਸ ਲਵ ਤੇ ਕੁਲਦੀਪ ਸਿੰਘ ਅਲਾਇਸ ਅਹ, ਸੇਵਾ ਸਿੰਘ ਨੂੰ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ, ਉਹਦੇ ਨਾਲ ਟਕਰਾਅ ਸ਼ੁਰੂ ਹੋਈ ਤੇ ਫਿਰ ਕਤਲ।